ਭਾਰਤ ਮਾਤਾ ਕੀ ਜੈ, ਜੈ ਹਿੰਦ, ਜੈ ਸ਼੍ਰੀ ਰਾਮ। ਅੱਜ ਪੰਦਰਾਂ ਅਗਸਤ ਦਾ ਉਨਾਸੀਵਾਂ ਆਜ਼ਾਦੀ ਦਿਹਾੜਾ ਵਾ। ਮੈਂ ਦੇਸ਼ ਅਤੇ ਵਿਦੇਸ਼ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਕਿਉਂਕਿ ਸਾਡਾ ਭਾਰਤ ਚਾਹੇ ਹਿੰਦੁਸਤਾਨ ਆ, ਬਹੁਤ ਮਜ਼ਬੂਤ ਆ। ਜਿਹੜਾ ਸਾਡਾ ਤਿਰੰਗਾ ਝੰਡਾ ਵਾ, ਇਹ ਸਾਨੂੰ ਕੁਰਬਾਨੀਆਂ ਦੇ ਕੇ ਮਿਲਿਆ ਵਾ। ਇਹ ਰੰਗ ਦੇਖ ਲਓ ਪਹਿਲਾਂ ਕਿਹੜੇ ਕਿਹੜੇ ਆ, ਕੇਸਰੀ, ਚਿੱਟਾ, ਹਰਾ, ਇਹ ਤਿੰਨ ਰੰਗ ਦਾ ਸਾਡਾ ਤਿਰੰਗਾ ਝੰਡਾ ਆ। ਸਾਡੀ ਆਨ ਬਾਨ ਸ਼ਾਨ ਤਿਰੰਗਾ ਝੰਡਾ ਵਾ। ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਇੱਕ ਸੰਦੂਰ ਮਿਸ਼ਨ ਚਲਾਇਆ ਸੀਗਾ, ਜੋ ਕਿ ਪਾਕਿਸਤਾਨ ਦੇ ਵਿੱਚ ਆਤੰਕਵਾਦੀ ਜਿਹੜੇ ਕੈਂਪ ਚੱਲ ਰਹੇ ਸੀ, ਉਹ ਸਾਰਿਆਂ ਨੂੰ ਨਸ਼ਟ ਕਰ ਦਿੱਤਾ ਗਿਆ। ਚਾਹੇ ਸਾਡੇ ਜੰਮੂ ਕਸ਼ਮੀਰ ਆ, ਚਾਹੇ ਅੰਨਿਆ ਰਾਜਾ ਵਾ, ਚਾਹੇ ਛੱਤੀਸਗੜ੍ਹ ਆ, ਚਾਹੇ ਅਸਾਮ ਆ, ਚਾਹੇ ਬਿਹਾਰ ਆ, ਚਾਹੇ ਕੋਈ ਹੋਰ ਰਾਜ ਵਾ, ਸਾਰਾ ਸਾਡਾ ਭਾਰਤ ਇੱਕ ਆ, ਅਸੀਂ ਦੋ ਨਹੀਂ ਇੱਕ ਆ। ਲੇਕਿਨ ਜਿਹੜੇ ਆਤੰਕਵਾਦੀ ਸਾਡੇ ਜੰਮੂ ਕਸ਼ਮੀਰ ਜਾਂ ਪੰਜਾਬ ਨੂੰ ਜਾਂ ਖਾਲਿਸਤਾਨੀ ਟਾਰਗੇਟ ਕਰ ਰਹੇ ਆ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਬੱਬਰ ਸ਼ੇਰ ਨੇ, ਗ੍ਰਹਿ ਮੰਤਰੀ ਬੱਬਰ ਸ਼ੇਰ ਨੇ ਪੈਰਾਂ ਥੱਲੇ ਮਸ- ਮਸਲ ਕੇ ਰੱਖ ਦਿੰਦੇ ਆ ਇਹ। ਕਿਉਂਕਿ ਸਾਡੀਆਂ ਜਿਹੜੇ ਬਾਰਡਰ ਤੇ ਬੈਠੇ ਆ, ਬੀਐਸਐਫ ਜਵਾਨ ਆ, ਸੀਆਈਐਸਐਫ ਜਵਾਨ ਆ, ਸੀਆਰਪੀਐਫ ਆ, ਆਰਮੀ ਆ, ਆਈਟੀਬੀਪੀ ਆ, ਮੈਂ ਇਹਨਾਂ ਨੂੰ ਸਾਰਿਆਂ ਨੂੰ ਅੱਜ ਆਜ਼ਾਦੀ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਵਾਂ। ਤੁਸੀਂ ਸਾਰੇ ਬੱਬਰ ਸ਼ੇਰ ਹੋ, ਤੁਸੀਂ ਆਪਣੇ ਪਰਿਵਾਰਾਂ ਤੋਂ ਦੂਰ ਰਹਿ ਕੇ ਆਪਣਾ ਆਪਣੀ ਡਿਊਟੀਆਂ ਕਰ ਰਹੇ ਹੋ, ਸਾਡੇ ਲੋਕਾਂ ਨੂੰ ਸੁਰੱਖਿਅਤ ਕਰ ਰਹੇ ਹੋ, ਸਾਡੇ ਭਾਰਤੀ ਨੂੰ ਸੁਰੱਖਿਅਤ ਕਰ ਰਹੇ ਹੋ। ਜਿਹੜੇ ਮੈਂ ਕਹਿਣਾ ਚਾਹੁੰਦਾ, ਜਿਹੜਾ ਗੁਰਪਤਵੰਤ ਪੰਨੂ ਬਾਹਰ ਅੱਤਵਾਦੀ ਬਾਹਰ ਬੈਠਾ ਸੀ, ਉਹ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਦਾ ਬਾਹਰ ਬਹਿ ਕੇ, ਜਾਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਧਮਕੀ ਦਿੰਦਾ ਸੀ, ਜਾਂ ਤਿਰੰਗੇ ਝੰਡੇ ਬਾਰੇ ਅਪਸ਼ਬਦ ਬੋਲਦਾ ਸੀ। ਅੱਜ ਮੈਂ Gursimran Singh Mand ਨੇ ਆਪਦੇ ਘਰੇ ਤਿਰੰਗਾ ਝੰਡਾ ਲਹਿਰਾਇਆ ਅਤੇ ਮੇਰੇ ਹੱਥ 'ਚ ਵੀ ਤਿਰੰਗਾ ਝੰਡਾ ਵਾ। ਮੈਂ ਪੰਨੂ ਅੱਤਵਾਦੀ ਨੂੰ ਕਹਿਣਾ ਚਾਹੁੰਦਾ ਵਾਂ, ਤੇਰੀ ਇੱਕ ਨਹੀਂ ਚੱਲਣ ਦੇਵਾਂਗੇ। ਤੇਰੇ ਘਰ ਦੋ ਵਾਰੀ ਤਿਰੰਗਾ ਅ, ਤੇਰੇ ਘਰ ਦੋ ਵਾਰੀ ਝੰਡਾ ਲਾਇਆ ਵਾ, ਤੇਰੀ ਇੱਕ ਨਹੀਂ ਚੱਲਣ ਦੇਵਾਂਗੇ। ਤੇਰਾ ਹਾਲ, ਤੈਨੂੰ ਨਰਕਾਂ ਦੀ ਟਿਕਟ ਜ਼ਰੂਰ ਮਿਲਣੀ ਆ। ਤੂੰ ਜਿਹੜਾ ਕਹਿ ਰਿਹਾ ਸਤਾਰਾਂ ਨੂੰ ਵੋਟਾਂ ਪੈਣਗੀਆਂ ਖਾਲਿਸਤਾਨ ਦੀਆਂ, ਤੇਰੀ ਇੱਕ ਵੀ ਵੋਟ ਨਹੀਂ ਪੈਣ ਦੇਵਾਂਗੇ। ਪੂਰੇ ਵਿਸ਼ਵ ਵਿੱਚ ਨਾ ਤੇਰਾ ਖਾਲਿਸਤਾਨ ਬਣਿਆ, ਨਾ ਕਦੇ ਬਣਨ ਦਊਂਗਾ, ਨਾ ਕਦੇ ਇਹਦਾ ਹਮੇਸ਼ਾ ਭੋਗ ਪਾਵਾਂਗੇ ਖਾਲਿਸਤਾਨ ਦਾ, ਖਾਲਿਸਤਾਨੀਆਂ ਦਾ, ਗੈਂਗਸਟਰਾਂ ਦਾ, ਜਿੰਨੇ ਜਿਹੜੇ ਸਾਡੇ ਪੰਜਾਬ ਨੂੰ ਤਬਾਹ ਕਰਨ ਲੱਗੇ ਜਾਂ ਹਿੰਦੁਸਤਾਨ 'ਚ ਨੁਕਸਾਨ ਕਰਨ ਲੱਗੇ ਹੋਏ ਆ, ਸਾਡੇ ਆਮ ਲੋਕਾਂ ਦੀ ਜਾਨ ਲੈ ਰਿਹਾ ਇਹ। ਮੈਂ ਪ- ਪੰਜਾਬ ਪੁਲਿਸ ਵੀ ਬਹੁਤ ਸਾਡੀ ਬਹਾਦਰ ਆ, ਬੱਬਰ ਸ਼ੇਰ ਆ, ਰੋਜ਼ ਗੈਂਗਸਟਰਾਂ ਨਾਲ ਮੁਕਾਬਲਾ ਕਰਦੀ ਆ, ਲੱਤਾਂ 'ਚ ਗੋਲੀਆਂ ਮਾਰਦੀ ਪਈ ਆ। ਮੈਂ ਪੰਜਾਬ ਪੁਲਿਸ ਨੂੰ ਅਪੀਲ ਕਰੂੰਗਾ ਹੱਥ ਜੋੜ ਕੇ, ਕਿਉਂਕਿ ਲੱਤਾਂ ਦੇ ਵਿੱਚ ਗੋਲੀਆਂ ਨਾ ਮਾਰੋ, ਸਿੱਧੀ ਛਾਤੀ 'ਚ ਮਾਰੋ, ਤਾਂ ਕਿ ਇਹਨਾਂ ਰੋਜ਼ ਦਾ ਕੰਮ ਮੁੱਕ ਜਾਵੇ, ਕਿਉਂਕਿ ਨਹੀਂ ਇਹ ਜ਼ਮਾਨਤਾਂ ਦੇ ਬਾਹਰ ਆ ਜਾਂਦੇ ਆ ਇਹ।
ਇਹਨਾਂ ਲੋਕਾਂ ਨੂੰ ਮੂੰਹ ਨਹੀਂ ਲਾਉ ਮੂੰਹ ਨਾ ਲਾਇਓ। ਮੈਂ ਲੋਕਾਂ ਨੂੰ ਕਹਿਣਾ, ਜਿਹੜੇ ਛੁਪਾਉਂਦੇ ਆ ਨਾ ਆਪਣੇ ਘਰਾਂ ਵਿੱਚ, ਜਿਹੜੇ ਵਾਰਦਾਤ ਕਰਕੇ, ਕ੍ਰਾਈਮ ਕਰਕੇ, ਉਹ ਤੁਰੰਤ ਫੜਾਓ। ਜੇ ਤੁਹਾਡੇ ਤੋਂ ਨਹੀਂ ਫੜਾ ਆਂਦਾ ਤਾਂ Gursimran Singh Mand ਫੜਾ ਦੂਗਾ। ਅੱਤਵਾਦੀਆਂ ਦੇ ਇੱਕ ਨਹੀਂ ਚੱਲਣ ਦੇਵਾਂਗੇ, ਚਾਹੇ ਲਾਰੈਂਸ ਬਿਸ਼ਨੋਈ ਆ, ਚਾਹੇ ਗੋਲਡੀ ਬਰਾੜ ਆ, ਚਾਹੇ ਲੰਡਾ ਹਰੀਕੇ ਆ, ਇਹ ਸਾਰੇ ਪੈਰਾਂ ਥੱਲੇ ਮਸਲ ਦਿਆਂਗੇ। ਇਹਨਾਂ ਦੀ ਇੱਕ ਨਹੀਂ ਚੱਲਣ ਦੇਵਾਂਗੇ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਜੈ ਹਿੰਦ, ਜੈ ਹਿੰਦ, ਜੈ ਹਿੰਦ।